ਸੋ ਮੈਂ ਜਿਹੜੀ ਮੁਕੇਰੀਆਂ ਦੀ ਕਮੇਟੀ ਆ, ਉਹਨਾਂ ਦਾ ਜਿਹੜਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇਹੋ ਜਿਹਾ ਪ੍ਰੋਗਰਾਮ ਜਿਹੜਾ ਹਰ ਸਾਲ ਕਰਵਾ
ਧੰਨ ਗੁਰਦੇਵ। ਅੱਜ 20 ਤਰੀਕ ਸਤੰਬਰ ਮਹੀਨਾ 2025, ਰਵਿਦਾਸੀਆ ਸਮਾਜ ਨੂੰ ਸਮਰਪਿਤ 21ਵਾਂ ਮਹਾਨ ਸੰਤ ਸੰਮੇਲਨ ਸ਼੍ਰੋਮਣੀ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਸੇਵਕ ਸਭਾ ਮੁਹੱਲਾ Tikhowal Mukeriyan ਵੱਲੋਂ 21ਵਾਂ ਮਹਾਨ ਸੰਤ ਸੰਮੇਲਨ ਬੜੀ ਹੀ ਉਤਸ਼ਾਹ ਦੇ ਨਾਲ ਕਰਵਾਇਆ ਗਿਆ, ਜਿਸ ਵਿੱਚ ਸ਼੍ਰੀ 108 ਸੰਤ ਨਿਰੰਜਨ ਦਾਸ ਮਹਾਰਾਜ ਦੀ ਅਗਵਾਈ ਹੇਠ ਖੁਦ ਦਰਸ਼ਨ ਦੀਦਾਰ ਦੇਣ ਸੰਗਤਾਂ ਨੂੰ ਪਹੁੰਚੇ। ਉਹਨਾਂ ਦੇ ਨਾਲ ਸੰਤ ਮਨਦੀਪ ਦਾਸ ਜੀ ਅੰਬਾਲੇ ਤੋਂ, ਸੀਸਗੜ੍ਹ ਤੋਂ ਪਹੁੰਚੇ ਜੀ। ਉਹਨਾਂ ਦੇ ਨਾਲ ਔਰ ਡੇਰਾ ਪਠਾਨਕੋਟ ਤੋਂ ਜਗਤਗਿਰੀ ਮਹਾਰਾਜ ਜੀ ਪਹੁੰਚੇ ਔਰ ਸਾਰੇ ਹੀ ਆਪਣੇ ਰਵਿਦਾਸੀਆ ਸਮਾਜ ਜੀ ਦੇ ਸਾਰੇ ਸੰਤਾਂ ਮਹਾਂਪੁਰਸ਼ਾਂ ਦਾ, ਸੰਗਤਾਂ ਦਾ ਇੱਥੇ ਪਹੁੰਚਣ ਦੇ, ਮੁਕੇਰੀਆਂ ਦੀ ਧਰਤੀ ਤੇ ਪਹੁੰਚਣ ਦੇ ਬਹੁਤ ਬਹੁਤ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਜੋ ਕਿ ਅੱਜ 21ਵਾਂ ਮਹਾਨ ਸੰਤ ਸੰਮੇਲਨ ਦੇ ਵਿੱਚ ਪੰਜਾਬੀ ਸਿੰਗਰ, ਰਵਿਦਾਸੀਆ ਧਰਮ ਸਮਾਜ ਦੇ ਸਿੰਗਰ ਬਹੁਤ ਹੀ ਵਧੀਆ ਬਲਰਾਜ ਬਿਲਗਾ ਜੀ ਪਹੁੰਚੇ। ਉਹਨਾਂ ਨੇ ਸੰਗਤਾਂ ਨੂੰ ਬਹੁਤ ਵਧੀਆ ਨਾਮ ਦੀ ਹਾਜ਼ਰੀ ਲਵਾਈ। ਸਾਰਿਆਂ ਹੀ ਸੰਗਤਾਂ ਦਾ, ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਅਸੀਂ ਕਮੇਟੀ ਵੱਲੋਂ ਸਾਰੇ ਆਪਣੇ ਇਲਾਕੇ ਦੀ ਸੰਗਤ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ।
ਰਵਿਦਾਸੀਆ ਧਰਮ ਸੰਗਠਨ ਨੂੰ ਸਮਰਪਿਤ 21ਵਾਂ ਸੰਤ ਸੰਮੇਲਨ ਜੋ ਅੱਜ ਮੁਕੇਰੀਆਂ ਵਿਖੇ ਹੋ ਰਿਹਾ ਹੈ ਔਰ ਇਹਦੇ ਵਿੱਚ ਲੱਖਾਂ ਦੀ ਤਾਦਾਦ ਦੇ ਨਾਲ ਜਿਹੜੀ ਹੈਗੀ ਸੰਗਤ ਆਈ ਹੋਈ ਹੈ ਔਰ ਇੱਥੇ ਪਹੁੰਚ ਕੇ ਗੁਰੂ ਮਹਾਰਾਜ ਜੀ ਦੇ ਜਿਹੜੇ ਹੈਗੇ ਆ ਉਹ ਆਪਣੇ ਦਰਸ਼ਨ ਕਰਨ ਆਏ ਆ। ਔਰ ਸਾਡੇ ਵਿੱਚ ਅੱਜ ਸਾਡੇ ਰਵਿਦਾਸੀਆ ਸਾਡੇ ਸਮਾਜ ਦੇ ਜਿਹੜੇ ਹੈਗੇ ਆ ਧਰਮ ਗੁਰੂ ਸੰਤ ਨਿਰੰਜਨ ਦਾਸ ਜੀ ਮਹਾਰਾਜ, ਉਹਨਾਂ ਦੇ ਨਾਲ ਮਨਦੀਪ ਦਾਸ ਜੀ, ਗੁਰਦੀਪ ਗਿਰੀ ਜੀ ਔਰ ਸੰਤ ਲੇਖਰਾਜ ਜੀ ਔਰ ਡੇਰਾ ਸੱਚਖੰਡ ਬੱਲਾਂ ਤੋਂ ਹੋਰ ਵੀ ਜਿਹੜੇ ਮਹਾਂਪੁਰਸ਼ ਆਏ ਆ, ਉਹਨਾਂ ਦਾ ਇੱਥੇ ਪਹੁੰਚਣ ਤੇ ਸਾਰੀਆਂ ਸੰਗਤਾਂ ਨੇ ਨਿੱਘਾ ਸਵਾਗਤ ਕੀਤਾ। ਔਰ ਇਹੋ ਜਿਹੇ ਜਿਹੜੇ ਸੰਤ ਸੰਮੇਲਨ ਆ, ਉਹ ਅੱਗੇ ਹੋਣੇ ਚਾਹੀਦੇ ਆ, ਜਿਹਦੇ ਨਾਲ ਕਿ ਸਾਡੇ ਸਮਾਜ ਨੂੰ, ਸਾਡੇ ਬੱਚਿਆਂ ਨੂੰ ਇੱਕ ਵਧੀਆ ਗਿਆਨ ਮਿਲਦਾ। ਸ਼੍ਰੀ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਜਿਹੜੀ ਆ, ਉਹ ਘਰ ਘਰ ਪਹੁੰਚਦੀ ਆ। ਸੋ ਮੈਂ ਸਾਰੇ ਇੱਥੇ ਆਈਆਂ ਹੋਈਆਂ ਸੰਗਤਾਂ ਦਾ ਕੋਟਨ ਕੋਟ ਪ੍ਰਣਾਮ ਕਰਦਾ ਕਿ ਜਿਨ੍ਹਾਂ ਨੇ ਸਾਡੇ ਡੇਰਾ ਸੱਚਖੰਡ ਬੱਲਾਂ ਦੇ ਮਹਾਂਪੁਰਸ਼ ਨੂੰ ਨਤਮਸਤਕ ਹੋ ਕੇ ਜਿਹੜਾ ਆਪਣਾ ਆਸ਼ੀਰਵਾਦ ਪ੍ਰਾਪਤ ਕੀਤਾ। ਸੋ ਮੈਂ ਜਿਹੜੀ ਮੁਕੇਰੀਆਂ ਦੀ ਕਮੇਟੀ ਆ, ਉਹਨਾਂ ਦਾ ਜਿਹੜਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇਹੋ ਜਿਹਾ ਪ੍ਰੋਗਰਾਮ ਜਿਹੜਾ ਹਰ ਸਾਲ ਕਰਵਾ ਕੇ ਔਰ ਜਿਹੜਾ ਹੈਗਾ ਸਾਡੇ ਸਮਾਜ ਨੂੰ, ਸਾਡੇ ਰਵਿਦਾਸੀਆ ਧਰਮ ਸੰਗਠਨ ਦਾ ਜਿਹੜਾ ਝੰਡੇ ਨੂੰ ਉਹ ਬੁਲੰਦ ਕਰਦੇ। ਸੋ ਸਾਰੀਆਂ ਸੰਗਤਾਂ ਨੂੰ ਇੱਥੇ ਪਹੁੰਚਣ ਤੇ ਜੈ ਗੁਰਦੇਵ, ਧੰਨ ਗੁਰਦੇਵ।